ਤੇ ਤੁਸੀਂ ਦੇਖ ਸਕਦੇ ਹੋ ਤਿੰਨ ਸੌ ਸਤਾਈ ਬੀਜ ਦੀ ਕਣਕ ਦੀ ਵਢਾਈ ਦੀ ਸਫਾਈ ਵੀ ਬਹੁਤ ਆ। ਇਹ ਇੱਕ ਟੈਂਕ ਆਪਾਂ ਬੀਜ ਵਾਸਤੇ ਰੱਖ ਲਿਆ ਤਕਰੀਬਨ ਵੀਹ ਕੁ ਆ ਵੀ ਕਣਕ ਖੜੀ ਆ, ਤਾਂ ਇਹਦੇ ਚ ਆਪਾਂ ਘਰ ਜੋਗੀ ਵੀ ਇਹਦੇ ਚੋਂ ਪਰਲੇ ਕਿੱਲੇ ਚੋਂ ਆਪਾਂ ਕਣਕ ਘਰ ਜੋਗੀ ਰੱਖ ਲਈ ਤਿੰਨ ਸੌ ਸਤਾਈ ਬੀਜ। ਤੇ ਆਹ ਕਿਆਰੇ ਚੋਂ ਮਿੱਤਰੋ ਆਪਾਂ ਅੱਠ ਵਿੱਘੇ ਥਾਂ ਦਾ ਇਹ ਆਪਾਂ ਰੱਖਾਂਗੇ ਬੀਜ। ਮਿੱਤਰੋ ਕਣਕ ਹੈਗੀ ਆ ਬੇਰਾਂ ਵਰਗੀ, ਤਿੰਨ ਸੌ ਸਤਾਈ ਬੀਜ ਆ, ਨਜ਼ਾਰਾ ਲਿਆ। ਦੇਖ ਸਕਦੇ ਹੋ ਦਾਣਾ ਇੱਕ ਵੀ ਮਾਜੂ ਨਹੀਂ ਹੈਗਾ। ਇਹ ਤਿੰਨ ਸੌ ਸਤਾਈ ਬੀਜ ਆਪਾਂ ਇਹਨੂੰ ਬੀਜ ਵਾਸਤੇ ਰੱਖਾਂਗੇ। ਪਰ ਇਹ ਵੀ ਜੌਂਡੀਅਰ ਆ, ਇਹ ਵੀ ਜ਼ੋਰ ਮਾਰੇ ਬਗੈਰ ਹਟਦਾ ਨਹੀਂ ਹੈਗਾ। ਦੇਖਦੇ ਆ, ਕਹਿੰਦਾ ਖੜਾ ਹੋ ਜਾਊਗਾ। ਥੋੜੀ ਜਿਹੀ ਕਾਮਯਾਬ ਨਹੀਂ ਹੈਗੀ। ਮੈਂ ਕਹਿੰਦਾ ਬਹਿ ਕੇ ਲਿਆਊ ਏ ਚੱਕ, ਕਹਿੰਦਾ ਹੁਣ ਜਾਵੇ। ਉਹ ਦੇਖੀ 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 ਚੱਕ, ਕਿਉਂ ਚੱਕ। ਇਹ ਹੁੰਦੀ ਆ ਜੌਂਡੀਅਰ ਬਾਹਰਲੀ ਤਕਨੀਕ ਮਿੱਤਰੋ, ਬਾਹਰਲੀ ਆ। ਫੋਰਡ ਦਾ ਵੀ ਤੁਹਾਨੂੰ ਘਰੇ ਦਿਖਾਉਣਾ ਇਹਦੀ ਝੱਟ ਘਰੇ ਕੀ ਕਹਿੰਦਾ। ਆਹਾਂ ਇਹਨੂੰ ਵੀ ਅੱਠ ਸੌ ਪਚਵੰਜਾ। ਤਾਂ ਇੱਕ ਹੋਰ ਜਗਾੜ ਦੇ ਕਰੋ ਦਰਸ਼ਨ। ਉਧਰੋਂ ਲਾਈਟ ਭੱਜੀ ਵੀ ਆ, ਲਾਈਟ ਤੇ ਲੱਗ ਜਾਂਦਾ ਕੱਟ ਕਣਕ ਕਾਰਨ ਵੀ ਕਣਕਾਂ ਨੂੰ ਅੱਗ ਉੱਗ ਲੱਗਣ ਦੇ ਖਤਰੇ ਚੋਂ। ਤਾਂ ਮਿੱਤਰੋ ਅਸੀਂ ਟੈਂਪੂ ਇਹ ਫਿੱਟ ਕਰ ਲਿਆ ਸੀਗਾ, ਟੈਂਪੂ ਦਾ ਇੰਜਣ ਲਿਆ ਕੇ ਇਹਦੇ ਪਰ ਬੈਲਟ ਚਾੜ ਲਈ। ਜ਼ਿਮੀਂਦਾਰ ਭਰਾਵੋ ਸਤਿ ਸ਼੍ਰੀ ਅਕਾਲ, ਅੱਜ ਦੇ ਵਲੌਗ ਤੁਹਾਡਾ ਸਵਾਗਤ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਭਰਾਵੋ ਆਪਾਂ ਕਣਕ ਦੀ ਵਢਾਈ ਚੱਲ ਰਹੀ ਆ, ਤੇ ਅੱਜ ਦਿਨ ਹੈਗਾ ਚੌਥਾ, ਚਾਰ ਦਿਨ ਹੋ ਗਏ ਕਣਕ ਵੱਢਦਿਆਂ ਨੂੰ। ਤੇ ਅੱਜ ਭਰ ਲਈ ਮਿੱਤਰੋ, ਉਹ ਖੜੀ ਆ, ਉਹਦੇ ਬਾਅਦ ਉਹਦੇ 'ਚ ਆਪਾਂ ਘਰ ਜੋਗੀ ਰੱਖੀ ਆ ਮਿੱਤਰੋ। ਦੋ ਟੈਂਕ ਦਾ ਤਕਰੀਬਨ ਢਾਈ ਟੈਂਕ ਹੋਣਗੇ ਉਹਦੇ 'ਚ, ਉਹਦੇ 'ਚ ਘਰ ਜੋਗੀ ਰੱਖੀ ਆ। ਤੇ ਆਹ ਟਰਾਲੀ 'ਚ ਬੀਜ ਜੋਗੀ ਰੱਖੀ ਆ। ਤੁਹਾਨੂੰ ਬੀਜ ਦਿਖਾਉਣਾ, ਬੜੇ ਕੰਮ ਦਾ ਬੀਜ ਆ। ਤੁਸੀਂ ਕਣਕ ਦੇਖਿਓ ਭਰਾਵੋ, ਬੇਰਾਂ ਵਰਗੀ ਕਣਕ ਆ। ਲੋ ਕਰੋ ਚੈੱਕ ਗੱਲਬਾਤ। ਕਣਕ ਦਾ ਇੱਕ ਦਾਣਾ ਵੀ ਮਾਜੂ ਨਹੀਂ ਹੈਗਾ। ਕਣਕ ਹੈਗੀ ਆ ਭਰਾਵੋ ਬੇਰਾਂ ਵਰਗੀ, ਚਾਹੇ ਬੇਰ ਦੇਖ ਲਏ ਚਾਹੇ ਜੀ ਕਣਕ ਦੇਖ ਲਈ। ਕਣਕ ਦਾ ਤਿੰਨ ਸੌ ਸਤਾਈ ਬੀਜ ਆ, ਤੇ ਤੁਸੀਂ ਦੇਖ ਸਕਦੇ ਹੋ ਤਿੰਨ ਸੌ ਸਤਾਈ ਬੀਜ ਦੀ ਕਣਕ ਦੀ ਵਢਾਈ ਦੀ ਸਫਾਈ ਵੀ ਬਹੁਤ ਆ। ਇਹ ਇੱਕ ਟੈਂਕ ਆਪਾਂ ਬੀਜ ਵਾਸਤੇ ਰੱਖ ਲਿਆ ਤਕਰੀਬਨ ਵੀਹ ਕੁਆਂਟਲਾਂ ਦਾ ਗੇੜ। ਤੇ ਬਾਕੀ ਮਸ਼ੀਨ ਚੱਲ ਰਹੀ ਆ ਉਧਰ। ਤਿੰਨ ਸੌ ਸਤਾਈ ਬੀਜ ਭਰਾਵੋ ਐਤਕੀ ਆਪਾਂ ਤਿੰਨ ਸੌ ਸਤਾਈ ਵੱਧ ਲਾਇਆ ਸੀਗਾ, ਤਕਰੀਬਨ ਪੱਚੀ ਪੱਚੀ ਸਤਾਈ ਕਿੱਲਿਆਂ ਦਾ ਗੇੜ ਤਿੰਨ ਸੌ ਸਤਾਈ ਬੀਜ ਲਾਇਆ। ਬਾਕੀ ਹੋਰ ਵੀ ਬੀਜ ਲਾਏ ਨੇ, ਤਿੰਨ ਸੌ ਬਹੱਤਰ ਵੀ ਲਾਇਆ। ਝਾੜ ਤਿੰਨ ਸੌ ਬਹੱਤਰ ਦਾ ਵੀ ਬਹੁਤ ਟੌਪ ਦਾ, ਤੇ ਤਿੰਨ ਸੌ ਸਤਾਈ ਦੀ ਆ ਜਿਹੜੀ ਗੱਲਬਾਤ ਉਹ ਸਫਾਈ ਵੀ ਆ ਕੁਛ ਬੇਰਾਂ ਵਰਗਾ ਐ ਨਹੀਂ ਹੈਗਾ ਮਾਜੂ ਦਾਣਾ ਭਰਾਵੋ, ਕਣਕ ਐਨ ਹੈਗੀ ਆ ਟੌਪ ਦੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਆਪਣਾ ਖੜਾ ਜੌਂਡੀਅਰ, ਆਪਣਾ ਬਾਰਾਂ ਸਾਢੇ ਛੇ ਦੀ ਟਰਾਲੀ ਪਾਈ, ਇਹ ਵੀ ਤਕਰੀਬਨ ਪੌਣੀ ਟਰਾਲੀ ਭਰ ਗਈ। ਤੇ ਚੱਲ ਰਿਹਾ ਕੰਮ ਮਾਰੋ ਮਾਰ। ਤੁਹਾਨੂੰ ਮਸ਼ੀਨ ਲਵੇ ਚੱਲ ਕੇ ਦਿਖਾਉਣਾ।
ਹਾਂ ਹਾਂ ਕਣ ਪੂਰਿਆ ਨਹੀਂ।
ਤਾਂ ਹੀ ਜਾਂਦੇ ਨੇ ਨਾ ਹਵਾਈ ਚ ਵੱਡੀ ਲੜ ਪੂਰੀ ਨਹੀਂ।
ਉਹ ਵੀ ਮਿੱਤਰੋ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ, ਤੇ ਕਣਕ ਦੀ ਵਢਾਈ ਹੋ ਰਹੀ ਆ ਟੌਪ ਦੀ। ਤੁਸੀਂ ਦੇਖ ਸਕਦੇ ਹੋ ਕਣਕ ਦੇ ਜਿਹੜਾ ਸਾਈਜ਼ ਆ, ਆਹ ਦੇਖੋ ਮਿੱਤਰੋ, ਕਣਕ ਹੈਗੀ ਆ ਬੇਰਾਂ ਵਰਗੀ, ਤਿੰਨ ਸੌ ਸਤਾਈ ਬੀਜ ਆ, ਨਜ਼ਾਰਾ ਲਿਆਂਦਾ ਪਿਆ। ਤਕਰੀਬਨ ਪੰਜ ਸਾਢੇ ਪੰਜ ਕੁਆਂਟਲ ਦਾ ਝਾੜ ਰਹੂਗਾ। ਮੇਰੇ ਅੰਦਾਜ਼ੇ ਦੇ ਹਿਸਾਬ ਨਾਲ ਸਵਾ ਪੰਜ ਕੁਆਂਟਲ ਦੀ ਦੜੇ 'ਚ ਬੈਠ ਜੂਗੀ ਆਪਾਂ ਨੂੰ, ਕਿਉਂਕਿ ਕਣਕ ਹੈਗੀ ਆ ਟੌਪ ਦੀ, ਕੁਛ ਖੜੀ ਆ। ਲੋ ਵੀ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਦਾਣਾ ਇੱਕ ਵੀ ਮਾਜੂ ਨਹੀਂ ਹੈਗਾ। ਇਹ ਤਿੰਨ ਸੌ ਸਤਾਈ ਬੀਜ ਆਪਾਂ ਇਹਨੂੰ ਬੀਜ ਵਾਸਤੇ ਰੱਖਾਂਗੇ। ਕਹਿੰਦੇ ਆਹ ਮੁੰਡਾ ਸਾਡੇ ਪਿੰਡ ਦਾ ਹੀ ਆ, ਵਢਾਈ ਪੂਰੀ ਟੌਪ ਦੀ ਕਰਦਾ, ਮਸ਼ੀਨ ਦੀ ਭਵੀਰੀ ਬਣਾ ਕੇ ਰੱਖਦਾ। ਇਹਦਾ ਨਾਂ ਮੇਰੇ ਵੀਰੋ ਕਹਿੰਦੇ ਭਾਨਾ ਸਿੰਘ ਆ। ਇੱਧਰ ਦੇਖੋ ਓਏ, ਚੱਲ ਰਿਹਾ ਕੰਮ ਮਾਰੋ ਮਾਰ। ਇੱਧਰ ਸਾਡਾ ਬੰਦਾ, ਇਹ ਵੀ ਮੁੱਛਾਂ ਨੂੰ ਵੱਟੇ ਖਾ ਦੇ ਦਿੰਦਾ। ਲਓ ਵੀ ਜੱਟੋ Kro Check, tank ਭਰ ਲਿਆ ਆਪਾਂ ਨੱਕੋ ਨੱਕ। ਇਧਰੋਂ ਟਰਾਲੀਆਂ ਤੇ ਨੱਕੋ ਨੱਕ ਭਰ ਜਾਣਗੀਆਂ। ਲਓ ਵੀ ਮਿੱਤਰੋ, ਇੱਕ ਝੱਟ ਹੋਰ ਰਹਿ ਗਈ, ਹੁਣ ਲਾਵਾਂਗੇ ਪਰਸੋਂ ਨੂੰ। ਤੇ ਇੱਧਰ ਟਰਾਲੀਆਂ ਹੁਣ ਲੈ ਕੇ ਜਾ ਰਹੇ ਆ ਘਰੇ। ਉਹ ਲਾਣੇਦਾਰ ਵੀ ਜੀਪ ਮੋੜ ਰਿਹਾ। ਚੱਕ ਤੇ ਫੱਟੇ। ਅੱਜ ਝਾੜ ਤਕਰੀਬਨ ਵਧੀਆ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਕਣਕ। ਲਓ ਵੀ ਮਿੱਤਰੋ, ਲੱਗਦੀ ਆ ਟਰਾਲੀ ਬੈਠ ਗਈ ਵੱਟ ਦੇ ਵਿੱਚ, ਪਰ ਇਹ ਵੀ ਜੌਂਡੀਅਰ ਆ, ਇਹ ਵੀ ਜ਼ੋਰ ਮਾਰੇ ਬਗੈਰ ਹਟਦਾ ਨਹੀਂ ਹੈਗਾ। ਦੇਖਦੇ ਆ ਕੀ ਬਣਦਾ ਪ੍ਰੋਜੈਕਟ। ਆ ਲੈ ਗਿਆ ਮਗਰ, ਜ਼ੋਰ ਬਹੁਤ ਮਾਰਦਾ ਮਿੱਤਰੋ ਜੌਂਡੀਅਰ ਨਾਲ ਜਿਹੜੀ ਗੱਲਬਾਤ, ਜੌਂਡੀਅਰ ਜਾਓ, ਜੌਂਡੀਅਰ 'ਚ ਆ, ਜ਼ੋਰ ਪੱਖੋਂ ਇੱਕ ਨੰਬਰ ਆ ਟਰੈਕਟਰ। ਕਹਿੰਦਾ ਖੜਾ ਹੋ ਜਾਊਗਾ।
ਉੱਥੇ ਵੀ ਹੋਰ ਉੱਚੀ ਆ ਭੈਣ ਦੀ, ਪਹਿਲਾਂ ਹੀ ਕਣਕ ਬਲੀਆਂ ਤੱਕ ਪਹੁੰਚੀ ਦੀ, ਉਹ ਕਿਵੇਂ ਟੱਪੂ?
ਆ ਪਹਿਲਾਂ।
ਵੀ ਜੱਟੋ ਪੈ ਗਈ ਕਹੀ ਦੀ ਲੋੜ। ਇਧਰੋਂ ਬੱਟ ਹੈਗੀ ਆ ਪੱਕੀ, ਇਹ ਵੀ ਟੇਢੀ ਕਰਕੇ ਚੜਾਉਣੀ ਪੈਣੀ ਸੀਗੀ। ਇਧਰੋਂ ਸਾਲੀ ਆ ਵੀ ਬੱਟ ਕਸੁੱਤੀ ਜੀ ਪਾਈ ਵੀ ਆ, ਬੱਟਾਂ ਹੈਗੀਆਂ ਕੁਝ ਨਿੱਗਰ ਨੇ ਤੇ ਉਹਦੇ ਕਰਕੇ ਟਰਾਲੀ ਦਾ ਮਾੜਾ ਮੋਟਾ ਕੋਈ ਨਹੀਂ। ਜੌਂਡੀਅਰ ਮਾਰੂਗਾ ਜ਼ੋਰ ਦੋ ਮਿੰਟ ਦਾ, ਕਹਿੰਦਾ ਮੈਨੂੰ ਦਮ ਦਬਾ ਦਿਓ, ਕਹਿੰਦਾ ਫੇਰ ਦਿਖਾਉਣਾ ਤੁਹਾਨੂੰ ਭੰਬੀਰੀ ਬਣਾ ਕੇ। ਲੋ ਵੀ ਜੱਟੋ ਕਣਕ ਵੱਢ ਕੇ ਹੋ ਗਏ ਤੇ ਵਿਹਲੇ। ਅਸੀਂ ਕਿਹਾ ਬੰਦਿਆਂ ਨੂੰ ਕੰਮ ਲਾਇਆ ਜਾਵੇ, ਕਿਉਂ ਤਾਇਆ ਜੀ?
ਇਹਦੀ ਚੁੰਝ ਮੁੱਛਦੀ ਆ, ਇੱਧਰ ਨੂੰ ਆ।
ਹੈਂ,
ਇਹਦੀ ਚੁੰਝ ਨਹੀਂ ਕੰਮ ਕਰਦੀ।
ਮੈਂ ਕਿਹਾ ਹੁਣ ਕਣਕ ਵੱਢ ਕੇ ਵਿਹਲੇ ਹੋ ਗਏ ਤੇ ਆਪਾਂ ਕੰਮੇ ਲਾ ਲਈਏ, ਆਹੀ ਥੋੜਾ ਜਿਹਾ ਖੇਲ ਕਰਕੇ ਦੇਖ ਲਈਏ।
ਹੂੰ ਕਾਹਦਾ
ਅਗਰ ਨਹੀਂ ਹੈਗੀ ਮੁਰਲੇ ਪਾਸੇ ਦੀਗੀ,
ਉਹ ਆ ਉਹੀ ਕਰਾਂ ਜੇ ਨੀਵਾਂ ਹੋ ਜਾਵੇ ਮੜਾ
ਬੈਕ ਕਰਕੇ ਦੇਖ।
ਇੱਧਰ ਖੜੀ ਆ, ਕੋਈ ਟੋਆ ਨਹੀਂ, ਕੁਛ ਨਹੀਂ ਹੈਗਾ।
ਲੋ ਵੀ ਮਿੱਤਰੋ, ਆਹ ਤਾਂ ਕਰਤਾ ਹੁਣ ਟਾਇਰ ਜਾਂ ਪੱਧਰ।
ਸਾਰਾ ਗਾ ਵੀ ਨਹੀਂ ਤਾਂ ਮਰਾ ਕੇ ਫੇਰ ਨਾ
ਬੈਕ ਜਾਣ ਤੇ ਪਹਿਲਾਂ, ਅੱਗੇ ਨੂੰ ਨਹੀਂ। ਲੋ ਵੀ ਜੱਟੋ ਪਹਿਲਾਂ ਥੋੜੀ ਜਿਹੀ ਛਾਤਰੀ ਵਿੰਗੀ ਹੋ ਗਈ। ਚੱਲ ਛਾਤਰੀ ਦਾ ਕੋਈ ਮਸਲਾ ਨਹੀਂ ਹੈਗਾ। ਇਹਦੀ ਟਰਾਲੀ ਦੇ ਗਿਆ ਹੁੱਕ ਥੋੜੀ ਜਿਹੀ ਕਾਮਯਾਬ ਨਹੀਂ ਹੈਗੀ, ਪਰ ਜੌਂਡੀਅਰ ਆ ਕਹਿੰਦੇ ਇਹ ਵੀ ਜਦ ਤੱਕ ਬੰਦ ਨਹੀਂ ਨਾ ਹੁੰਦਾ, ਕਹਿੰਦਾ ਐ ਨਹੀਂ ਇਹ ਕਰਨ ਦੇ। ਬੜਾ ਲਾਣੇਦਾਰ ਐ ਨਹੀਂ ਪਤਾ ਗਾਲਾਂ ਕੱਢੇ। ਕੋਈ ਜੱਟੋ ਫੋਨ ਆ ਗਿਆ ਸੀਗਾ, ਜੌਂਡੀਅਰ ਆ ਇਹ, ਮੈਂ ਕਹਿੰਦਾ ਬਹਿ ਕੇ ਲਿਆਊ ਏ ਚੱਕ, ਕਹਿੰਦਾ ਹੁਣ ਜਾਵੇ। ਉਹ ਦੇਖੀ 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 ਚੱਕ। ਕਿਉਂ ਕੀ ਕਹਿੰਦੀ ਆ ਫਿਰ ਟਰਾਲੀ ਦਬ ਜੂਗਾ ਝੋਟਾ ਕਹਿੰਦੇ ਨੇ ਇਹਨੂੰ ਵੀ। ਮਿੱਤਰੋ ਇਹ ਢਿੱਡ ਦਾ ਜ਼ੋਰ ਲਾਉਂਦਾ ਪੂਰਾ, ਫਿਰਦਾ ਮੇਲ ਦਾ ਚੱਕ। ਇਹ ਹੁੰਦੀ ਆ ਜੌਂਡੀਅਰ ਬਾਹਰਲੀ ਤਕਨੀਕ ਮਿੱਤਰੋ, ਬਾਹਰਲੀ ਆ। ਫੋਰਡ ਦਾ ਵੀ ਅਸੀਂ ਬਥੇਰਾ ਜ਼ੋਰ ਲਵਾਉਂਦੇ ਆ, ਪਰ ਐ ਨਾ ਫੋਰਡ ਸਾਨੂੰ ਡਰ ਲੱਗਦਾ ਫੋਰਡ ਤੇ। ਫੋਰਡ ਦਾ ਪਿਛਲੀ ਵਾਰ ਕਰਾਉਣ ਦਾ ਕੰਮ ਹੋ ਗਿਆ ਸੀਗਾ। ਇਹ ਜ਼ੋਰ ਦਾ ਮਿੱਤਰੋ ਮਾਰਦਾ ਪੂਰਾ। ਲਓ ਕਰੋ ਚੈੱਕ, ਕੱਡੀ ਡੌਲਾ, ਮੈਂ ਕਹਿੰਦਾ ਗੋਡੇ ਜਿੰਨੀ ਉੱਚੀ ਡੌਲਾ। ਦੇਖਿਓ ਦੇਖੀ ਦੇਖੀ, ਹੌਲੀ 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 ਕਰੋ ਚੈੱਕ। ਲੋ ਵੀ ਕਰੋ ਚੈੱਕ, ਹੁਣ ਦੇਖਦੇ ਆ ਮਰੂ ਛਾਲ। ਚੱਕ ਗੱਲਬਾਤ ਐਂਡ ਆ ਬ్రో ਇਹਦੀ। ਕੁਛ ਟਾਇਰ ਨਵੇਂ ਨੇ ਬਾਈ, ਟਾਇਰਾਂ ਕਰਕੇ ਵੀ ਜ਼ੋਰ ਮਾਰਦਾ ਟਰੈਕਟਰ। ਜਾਂ ਟਰੈਕਟਰ ਦੇ ਟਾਇਰ ਖਤਮ ਹੁੰਦੇ ਨੇ ਨਾ, ਫਿਰ ਜ਼ੋਰ ਵੀ ਨਹੀਂ ਮਾਰਦਾ ਹੁੰਦਾ। ਤੇ ਹੁਣ ਦੂਜੀ ਲਿਆਉਣਾ ਆਪਾਂ ਸਵਰਾਜ ਨਾਲ ਪੱਟ ਕੇ, ਉਹ ਵੀ ਭਰੀ ਖੜੀ ਆ, ਉਹ ਲਿਆਉਣਾ ਸਵਰਾਜ ਨਾਲ ਪੱਟ ਕੇ। ਕੀ
ਪਾਣੀ ਵਾਲੀ।
ਕਹਿੰਦੇ ਇੱਧਰ ਚੋਬਰ ਆ ਗਿਆ, ਬਾਂਹ ਤੜਾਈ ਆਉਂਦਾ।
ਉਹਦੇ ਚ ਦੇਖ ਮਾੜਾ ਜਿਹਾ।
ਲੋ ਵੀ ਮਿੱਤਰੋ, ਕਹਿੰਦੇ ਆ ਗਈ ਚੌਦਾਂ ਫੁੱਟੀ ਟਰਾਲੀ। ਇਹਦੀ ਦੇਖਦੇ ਆ ਝਾਟੇ ਵੀ ਤਕਰੀਬਨ ਭਰੀਏ ਹੋਈ ਆ, ਅੱਧੇ ਕੁ ਟੈਂਕ ਦੀ ਕਸਰ ਆ। ਇਹ ਲੈ ਜਾਊ ਅੱਠ ਸੌ ਪਚਵੰਜਾ ਪੱਟ ਕੇ, ਇਹ ਨਹੀਂ ਬਈ ਦਬਦਾ। ਪਰ ਜੌਂਡੀਅਰ ਇਹਦੇ ਨਾਲੋਂ ਵੱਧ ਜ਼ੋਰ ਮਾਰਦਾ। ਚੱਲ ਆਉਣ ਦੇ, ਜੌਂਡੀਅਰ ਬਹੁਤ ਜ਼ੋਰ ਮਾਰਦਾ। ਕੁਝ ਟਰੈਕਟਰ ਦੀ ਇਹਦੀ ਲੰਬਾਈ ਜ਼ਿਆਦਾ ਆ ਤਾਂ ਕਰਕੇ, ਪਰ ਉਹ ਟਰੈਕਟਰ ਦੀ ਥੋੜੀ ਚੜਾਈ ਘੱਟ ਆ, ਲੰਬਾਈ।
ਇੱਧਰ ਨੂੰ ਕਰਕੇ ਰੱਖੀ।
ਚੱਲ ਲੋ ਵੀ ਮਿੱਤਰੋ, ਆ ਇੱਥੋਂ ਦਾ ਇਹ ਆਰਾਮ ਨਾਲ ਲੈ ਜੂ ਘਰੇ ਨਾ, ਸਿੱਧੀ ਚੜਾਈ ਆ। ਤੁਹਾਨੂੰ ਘਰੇ ਦਿਖਾਉਣਾ ਇਹਦੀ ਝੱਟ ਘਰੇ ਕੀ ਕਹਿੰਦਾ। ਆਹਾਂ, ਇਹਨੂੰ ਵੀ ਅੱਠ ਸੌ ਪਚਵੰਜਾ ਕਹਿੰਦੇ ਮੇਰੇ ਵੀਰੋ, ਦਬਣ ਦਬਾਉਣ ਵਾਲੀ ਤਾਂ ਗੱਲ ਹੀ ਹੈ ਨਹੀਂ। ਲੋ ਵੀ ਮਿੱਤਰੋ, ਟੱਕ ਕਰਤਾ ਬੇਲਾ। ਐਤਕੀ ਪਿੰਡ ਵੱਢੀ ਗਈ ਹੁਣ ਸਾਰੀ। ਹੁਣ ਤਕਰੀਬਨ ਆਪਣੇ ਅੱਠ ਨੌਂ ਕਿੱਲੇ ਕੁ ਰਹਿ ਗਏ, ਉਹ ਆਪਾਂ ਅਖੀਰਲੀ ਵਾਰ ਹੁਣ ਝੱਟ ਲਾਵਾਂਗੇ, ਉਦਣ ਵੱਢ ਲਾਂਗੇ। ਨਾ ਇਹਦੇ 'ਚ ਰੱਖੀ ਵੀ ਆ ਬੀਜ, ਬੀਜ ਵਾਲੀ ਰੱਖੀ ਵੀ ਆ ਇੱਕ ਟੈਂਕ। ਤਾਂ ਇੱਕ ਹੋਰ ਜਗਾੜ ਦੇ ਕਰੋ ਦਰਸ਼ਨ। ਉਧਰੋਂ ਲਾਈਟ ਭੱਜੀ ਵੀ ਆ, ਲਾਈਟ ਤੇ ਲੱਗ ਜਾਂਦਾ ਕੱਟ ਕਣਕ ਕਾਰਨ ਵੀ ਕਣਕਾਂ ਨੂੰ ਅੱਗ ਉੱਗ ਲੱਗਣ ਦੇ ਖਤਰੇ ਚੋਂ। ਤਾਂ ਮਿੱਤਰੋ ਅਸੀਂ ਟੈਂਪੂ ਇਹ ਫਿੱਟ ਕਰ ਲਿਆ ਸੀਗਾ, ਟੈਂਪੂ ਦਾ ਇੰਜਣ ਲਿਆ ਕੇ ਇਹਦੇ ਪਰ ਬੈਲਟ ਚਾੜ ਲਈ। ਕਰੋ ਚੈੱਕ, ਟੋਕਾ ਗਿਆ ਟੌਪ ਦਾ ਕਰਦਾ। ਰੇਸ ਦਈ ਮਾੜੀ ਜੀ, ਕਿਉਂ ਪਾਉਂਦਾ ਗਾ ਫਿਰ ਮਿੱਤਰੋ। ਆ ਮੇਟ ਮੋਟਰ ਉਦੋਂ ਚੱਲਦੀ ਆ ਜਦੋਂ ਲਾਈਟ ਹੋਵੇ, ਨਹੀਂ ਫਿਰ ਆ ਟੈਂਪੂ ਦਾ ਇੰਜਣ ਕਰੋ ਚੈੱਕ। ਮਿੱਤਰੋ ਟੋਕਾ ਗਿਆ ਨਿਬੜ, ਲਾਈਟ ਹੋਵੇ ਨਾ ਹੋਵੇ ਕੋਈ ਚੱਕਰ ਨਹੀਂ ਹੈਗਾ। ਬਾਕੀ ਮਿੱਤਰੋ ਕਣਕ ਵੱਢ ਲਈ। ਇੱਧਰ ਸਾਡੇ ਜੌਂਡੀਅਰ ਦਾ ਵੀ ਅੱਜ ਬੜਾ ਜ਼ੋਰ ਲੱਗ ਗਿਆ ਵਿਚਾਰੇ ਦਾ। ਕੋਈ ਗੱਲ ਨਹੀਂ ਮਿੱਤਰਾ। ਕੀ ਹਾਲ ਹੈ ਜੀ?